ਰਾਮਚੰਦਰ ਵੀ ਅਣਖ ਪਿੱਛੇ ਜਿਹੜਾ ਇੱਕ ਪ੍ਰਕਾਰ ਦਾ ਯੁੱਧ ਲੜਿਆ ਤੇ ਰਾਵਣ ਨੇ ਵੀ ਅਣਖ ਪਿੱਛੇ ਯੁੱਧ ਲੜਿਆ। ਹਿੰਦੁਸਤਾਨ ਦਾ ਜੋ ਇਤਿਹਾਸ ਹੈ, ਅੱਜ ਹਿੰਦੁਸਤਾਨ ਸਾਡਾ ਇੱਕ ਹੈ, ਜਿਸ ਵਕਤ ਦੀ ਗੱਲ ਹੈ, ਉਦੋਂ ਹਜ਼ਾਰਾਂ ਛੋਟੇ-ਮੋਟੇ ਰਾਜ ਹੁੰਦੇ ਸੀ। ਇੱਧਰ ਆਪਾਂ ਕਹਿ ਦਈਏ ਅਫਗਾਨਿਸਤਾਨ ਤੋਂ ਲੈ ਕੇ ਉਹ ਬੰਗਾਲ ਦੇ ਅਗਲੇ ਪਾਸੇ ਤੱਕ, ਉੱਤਰ ਵਿੱਚ ਹਿਮਾਲਾ ਤੋਂ ਲੈ ਕੇ ਦੱਖਣ ਵਿੱਚ ਲੰਕਾ ਤੱਕ। ਤਾਂ ਗੱਲ ਮੰਨ ਕੇ ਚੱਲੋ, ਕਿੱਡਾ ਵੱਡਾ ਗਿਆਤਾ ਸੀ। ਚਾਰੇ ਵੇਦਾਂ ਨੂੰ ਉਹਨੇ ਕੰਠ ਕੀਤਾ ਹੋਇਆ ਸੀ, ਸੁਣ ਲਓ। ਪਰ ਗੱਲ ਅਣਖ ਦੀ ਆ ਗਈ, ਕਿਉਂਕਿ ਉਸ ਵਕਤ ਮਹਾਨ ਜੋ ਹਿੰਦੁਸਤਾਨ ਦੇ ਵਿੱਚ ਸਾਡੀਆਂ ਬੱਚੀਆਂ, ਜਿਨ੍ਹਾਂ ਨੂੰ ਅਜੇ ਅਸੀਂ ਪਰਦਿਆਂ 'ਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਐਮਐਲਏ ਸਾਹਿਬ, ਉਸ ਵਕਤ ਸਵੰਬਰ ਸਾਡੇ ਹੁੰਦੇ ਸੀ। ਉਸ ਵਕਤ ਸਵੰਬਰ ਹੁੰਦਾ ਸੀ, ਸਾਡੀ ਬੱਚੀਆਂ ਨੂੰ ਆਪ ਦਾ ਵਰ ਚੁਣਨ ਦੀ ਇਜਾਜ਼ਤ ਹੁੰਦੀ ਸੀ ਤੇ ਅੱਜ ਅਸੀਂ ਉਹਨਾਂ ਨੂੰ ਘੁੰਡਾਂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਜਿਹੜਾ ਆਪਣਾ ਰਾਮਚੰਦਰ ਦਾ ਵਿਆਹ ਵੀ ਸਵਯੰਬਰ 'ਚ ਹੋਇਆ। ਇੱਕ ਖਾਸ ਬਹੁਤ ਔਖੀ ਕਿਸੇ ਪ੍ਰਕਾਰ ਦੀ ਕੋਈ ਕਸਵੱਟੀ ਰੱਖੀ ਜਾਂਦੀ ਸੀ, ਜੋ ਕਸਵੱਟੀ ਉਹ ਪੂਰੀ ਕਰ ਦਿੰਦਾ ਸੀ, ਉਹਦੇ ਨਾਲ ਬੱਚੀ ਦਾ ਵਿਆਹ ਹੁੰਦਾ ਸੀ। ਇੱਕ ਰਾਜਾ ਸੋਨੇ ਦੀ ਲੰਕਾ, ਦੁਨੀਆ ਦੇ ਵਿੱਚ ਉਹੋ ਜਿਹੇ ਬਰਾਬਰ ਦਾ ਕੋਈ ਮਹਾਨ ਵਿਅਕਤੀ ਨਹੀਂ ਸੀ, ਪਰ ਉਹਦਾ ਕਿਰਦਾਰ ਵੇਖੋ, ਉਹਨੂੰ ਜਿਹੜਾ ਹੈ ਬਹੁਤ ਵੱਡੇ ਇੱਕ ਲੇਡੀਜ਼ ਦੇ ਵਿੱਚ ਜਿਹੜਾ ਕਵਚ ਦੇ ਵਿੱਚ ਰੱਖਿਆ ਗਿਆ, ਉਹਨੂੰ ਕਿਸੇ ਪ੍ਰਕਾਰ ਦਾ ਸਰੀਰਕ ਕਸ਼ਟ ਨਹੀਂ ਦਿੱਤਾ ਗਿਆ। ਇੱਥੋਂ ਉਹਦੀ ਮਹਾਨਤਾ ਦਾ ਪਤਾ ਲੱਗਦਾ ਹੈ। ਤਾਂ ਗੱਲ ਠੀਕ ਉਹੀ ਫਿਰ ਆ ਗਈ, ਕਿਉਂਕਿ ਉਹ ਵੀ ਯੋਧਾ ਸੀ, ਉਹ ਅਣਖ ਪਿੱਛੇ ਲੜ ਰਿਹਾ ਸੀ, ਉਹ ਵੀ ਯੋਧਾ ਸੀ, ਆਪਦੀ ਭੈਣ ਪਿੱਛੇ ਲੜ ਰਿਹਾ ਸੀ। ਅਖੀਰ ਯੁੱਧ ਹੋਇਆ ਤੇ ਯੁੱਧ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਰਾਮਚੰਦਰ ਦੀ ਜਿਹੜੀ ਸੈਨਾ ਹੈ ਉਹ ਜਿੱਤੀ। ਔਰ ਜਦੋਂ ਵਧ ਕੀਤਾ ਗਿਆ, ਆਪਾਂ ਕਹਾਂਗੇ ਉਹਦੇ ਸਿਰ ਨੂੰ ਲਾਹਿਆ ਗਿਆ, ਤਾਂ ਕਿਉਂਕਿ ਰਾਮਚੰਦਰ ਨੂੰ ਪਤਾ ਹੈ ਇਹ ਕੋਈ ਆਮ ਵਿਅਕਤੀ ਨਹੀਂ, ਇਹ ਮਹਾਨ ਵਿਦਵਾਨ ਹੈ, ਉਹਦੇ ਕੋਲ ਭੇਜਿਆ ਲక్ష్ਮਣ ਨੂੰ, ਲక్ష్ਮਣ ਜਾ ਕੇ ਕੋਈ ਇਹਦੇ ਕੋਲ ਕੋਈ ਦੁਨੀਆ ਦੀ ਕੋਈ ਅਰਘ ਕੱਢ ਕੇ ਲੈ ਕੇ ਆ।
ਉਹ ਬੱਚਾ ਉਹ ਗਿਆ ਹੈ, ਸਰਾਂਦੀ ਜਾ ਕੇ ਖੜ੍ਹ ਗਿਆ ਤੇ ਉਹਨੂੰ ਪੁੱਛਿਆ ਵੀ ਮਹਾਨ ਵਿਅਕਤੀ ਹੋ, ਕੋਈ ਗੁਣ ਦਿਓ। ਉਹ ਹੱਸਿਆ ਅੱਗੋਂ, ਉਹਨੇ ਕੋਈ ਗੱਲ ਨਹੀਂ ਕੀਤੀ। ਉਹ ਵਾਪਸ ਮੁੜਿਆ ਤੇ ਰਾਮ ਕੋਲ ਆਇਆ, ਕਹਿੰਦਾ ਉਹ ਤਾਂ ਹੱਸਦਾ ਹੈ। ਕਹਿੰਦਾ, ਕਾਕਾ, ਤੈਨੂੰ ਗੁਣ ਲੈਣਾ ਨਹੀਂ ਆਇਆ, ਗੁਣ ਲੈਣ ਵਾਸਤੇ ਤਜਰਬੇਕਾਰ ਬੰਦੇ ਦੇ, ਗੁਰੂ ਦੇ ਪੈਰਾਂ ਵੱਲ ਖੜਨਾ ਹੁੰਦਾ ਹੈ। ਤੇ MLA ਸਾਹਿਬ, ਇੱਕ ਦੋ ਗੱਲਾਂ ਕਹੀਆਂ ਉਸ ਵਕਤ ਉਹਨੇ ਵੀ ਦੱਸੋ ਜੀ, ਕੋਈ ਦੱਸੋ। ਉਹ ਕਹਿੰਦਾ, ਇੱਕ ਤਾਂ ਸਿੱਧੀ ਜਿਹੀ ਗੱਲ ਹੈ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ ਜਦੋਂ ਤੱਕ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ। ਇੱਕ ਤਾਂ ਜ਼ਿੰਦਗੀ 'ਚ ਇਹ ਬੰਨ੍ਹ ਕੇ ਰੱਖੋ ਪਰਿਵਾਰ ਦੇ ਨਾਲ। ਕਹਿੰਦਾ, ਤੁਸੀਂ ਕਿਉਂ ਜਿੱਤੇ? ਕਿਉਂਕਿ ਤੁਹਾਡਾ ਪਰਿਵਾਰ ਇਕੱਠਾ ਸੀ। ਮੈਂ ਕਿਉਂ ਹਾਰਿਆ? ਮੇਰੇ ਭਰਾ ਨੇ ਦਗਾ ਦਿੱਤਾ। ਤਾਂ ਇੱਕ ਤਾਂ ਹਮੇਸ਼ਾ ਆਪਸ ਵਿੱਚ ਬਣਾ ਕੇ ਰੱਖੋ। ਤੇ
ਰਾਮ ਰਾਮ ਰਾਮ, ਜੈ ਜੈ ਰਾਮ ਰਾਮ ਰਾਮ, ਜੈ ਸ਼੍ਰੀ ਰਾਮ ਰਾਮ ਰਾਮ, ਸਿਆ ਰਾਮ। ਜੈ ਸ਼੍ਰੀ ਰਾਮ ਰਾਮ ਰਾਮ, ਜੈ ਜੈ ਰਾਮ ਰਾਮ ਰਾਮ, ਜੈ ਸ਼੍ਰੀ ਰਾਮ ਰਾਮ ਰਾਮ, ਸਿਆ ਰਾਮ। ਸ਼੍ਰੀ ਰਾਮ ਕੇ ਚਰਨੋਂ ਮੈਂ, ਸ਼੍ਰੀ ਰਾਮ ਕੇ ਚਰਨੋਂ ਮੈਂ ਮਾਥਾ ਟੇਕ ਕੇ ਮੈਂ ਹੁਆ ਸੁਖ ਕੇ ਚਰਨੋਂ ਮੈਂ। ਜੈ ਸ਼੍ਰੀ ਰਾਮ ਰਾਮ ਰਾਮ, ਜੈ ਜੈ ਰਾਮ ਰਾਮ ਰਾਮ, ਜੈ ਸ਼੍ਰੀ ਰਾਮ ਰਾਮ ਰਾਮ, ਸਿਆ ਰਾਮ। ਜੈ ਸ਼੍ਰੀ ਰਾਮ ਰਾਮ ਰਾਮ, ਜੈ ਜੈ ਰਾਮ ਰਾਮ ਰਾਮ, ਜੈ ਸ਼੍ਰੀ ਰਾਮ ਰਾਮ ਰਾਮ, ਸਿਆ ਰਾਮ।
ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਵਧਾਈਆਂ ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਸਮਾਂ ਕੱਢ ਕੇ ਆਏ ਹੋ। ਇੱਥੇ ਤਾਂ ਬਹੁਤ ਰੌਣਕ ਲੱਗੀ ਹੈ। ਮੈਂ ਬੱਲੂਆਣਾ ਹਲਕੇ ਦੇ MLA ਸਾਹਿਬ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਦੁਸਹਿਰੇ ਦੀਆਂ ਵਧਾਈਆਂ ਦੇਣਾ ਚਾਹੁੰਦੀ ਹਾਂ ਤੇ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ MLA ਸਾਹਿਬ ਦਾ ਇਹ ਇੱਕ ਉਪਰਾਲਾ ਰਿਹਾ ਹੈ ਕਿ ਬੱਲੂਆਣੇ ਹਲਕੇ ਦੇ ਵਿੱਚ ਐਡਾ ਵੱਡਾ ਇਕੱਠ ਕਰਕੇ ਦੁਸਹਿਰੇ ਦੇ ਇੰਨੇ ਸੋਹਣੇ ਇੰਤਜ਼ਾਮਾਤ ਕੀਤੇ ਗਏ ਨੇ ਤੇ ਸਿੰਗਰ ਬੁਲਾਏ ਗਏ ਆ ਤੁਹਾਡੇ ਸਾਰਿਆਂ ਵਾਸਤੇ ਤੇ ਬੜਾ ਅੱਛਾ ਲੱਗ ਰਿਹਾ ਹੈ ਤੇ ਤੁਸੀਂ ਸਾਰੇ ਆਏ ਵੀ ਹੈਗੇ ਹੋ। ਬਾਕੀ ਦੁਸਹਿਰੇ ਦਾ ਜਿਹੜਾ ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਹੈਗਾ, ਤੁਹਾਡੇ ਪਰਿਵਾਰ ਵਾਸਤੇ, ਸਾਰਿਆਂ ਵਾਸਤੇ ਖੁਸ਼ੀਆਂ ਭਰਾ ਰਹੇ। ਆਉਣ ਵਾਲੇ ਜਿੰਨੇ ਵੀ ਤਿਉਹਾਰ ਹੈਗੇ ਨੇ, ਹੁਣ ਇਸ ਤੋਂ ਬਾਅਦ ਤਿਉਹਾਰਾਂ ਦਾ ਸੀਜ਼ਨ ਆ ਜਾਂਦਾ ਹੈ, ਉੱਧਰੋਂ ਖੇਤੀਬਾੜੀ ਫਸਲ ਦਾ ਸੀਜ਼ਨ ਆ ਜਾਂਦਾ ਹੈ, ਚੰਗਾ ਸਮਾਂ ਆਉਂਦਾ ਹੈ ਆਪਣੇ ਕਿਸਾਨ ਵੀਰਾਂ ਵਾਸਤੇ ਤੇ ਆਪਣੇ ਸਾਰਿਆਂ ਦੀ ਜਿਹੜੀ ਅੱਗੇ ਆਉਣ ਵਾਲਾ ਸਮਾਂ ਖੁਸ਼ਹਾਲ ਰਵੇ ਤੇ ਪਰਮਾਤਮਾ ਸਭ ਤੇ ਕਿਰਪਾ ਬਣਾਈ ਰੱਖਣ। ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ ਜੀ। Thank you.
ਅੱਜ ਨਿਹਾਲ ਸਿੰਘ ਵਾਲਾ ਵਿਖੇ ਦੁਸਹਿਰੇ ਦਾ ਤਿਉਹਾਰ ਮਨਾਉਂਦੇ ਹੋਏ ਇਸ ਸਮਾਗਮ ਵਿੱਚ ਸ਼ਿਰਕਤ ਕਰਨ ਆਏ ਮੈਡਮ ਡੀਸੀ ਜੀ, ਐਮਐਲਏ ਸਾਹਿਬਾਨ, ਐਮਐਲਏ ਸਾਹਿਬ, ਇਲਾਕੇ ਤੋਂ ਆਏ ਪਤਵੰਤੇ ਸੱਜਣ, ਸਟੇਜ ਤੇ ਹੋਰ ਬਿਰਾਜਮਾਨ ਸੱਜਣ। ਸੋ ਅੱਜ ਦਾ ਜਿਹੜਾ ਤਿਉਹਾਰ ਹੈ, ਇੱਕ ਬਹੁਤ ਹੀ ਵਧੀਆ ਤਿਉਹਾਰ ਹੈ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਦੁਸਹਿਰੇ ਤੇ ਕੀ ਹੁੰਦਾ ਕਿ ਨਾਰਮਲੀ ਆਪਾਂ ਵੇਖਦੇ ਹਾਂ ਵੀ ਜਦੋਂ ਆਹ ਬੁੱਤ ਖੜ੍ਹੇ ਆ, ਇਹ ਕੁਛ ਨਾ ਕੁਛ ਚੀਜ਼ ਸ਼ੋਅ ਕਰਦੇ ਆ। ਇਹ ਸਿਰਫ ਇਹੀ ਗੱਲ ਡਿਪਿਕਟ ਸ਼ੋਅ ਕਰਦੇ ਆ ਕਿ ਜਿਹੜਾ ਚੰਗਿਆਈ ਦੀ ਜਿਹੜਾ ਬੁਰਾਈ ਤੇ ਜਿਹੜੀ ਉਹ ਜਿੱਤ ਹੁੰਦੀ ਆ। ਸੋ ਇਸ ਦਿਨ ਤੋਂ ਅਸੀਂ ਸਿਰਫ ਇਹ ਨਾ ਸੋਚ ਕੇ ਚੱਲੀਏ ਵੀ ਅੱਜ ਯਾਰ ਦੁਸਹਿਰਾ ਲੱਗਣਾ, ਅੱਜ ਆ ਬੁੱਤ ਸਾੜ ਤੇ ਅਸੀਂ ਇੱਥੇ ਸੁਣ ਸਣ ਕੇ ਚੱਲ ਗਏ। ਇਹਦਾ ਕੋਈ ਨਾ ਕੋਈ ਸਾਨੂੰ ਚੀਜ਼ ਲੈ ਕੇ ਜਾਣੀ ਚਾਹੀਦੀ ਹੈ। ਸੋ ਮੈਡਮ ਜੀ ਨੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਿਆ, ਮੈਂ ਵੀ ਤੁਹਾਨੂੰ ਜੀ ਆਇਆਂ ਆਖਦਾ, ਪਰ ਮੈਂ ਨਾਲ ਹੀ ਦੋ ਬੇਨਤੀਆਂ ਜ਼ਰੂਰ ਕਰੂੰਗਾ। ਮੈਡਮ ਜੀ ਨਾਲ ਪਹਿਲਾਂ ਮੈਂ ਡਿਸਕਸ ਕੀਤੀਆਂ ਵੀ ਮੈਂ ਬੋਲਣੀ ਆ ਇਹਨਾਂ ਨੂੰ। ਉਹ ਇਹ ਹੈ ਵੀ ਵੇਖੋ, ਜਿੱਦਾਂ ਹੁਣ ਸਾਡੇ ਵੱਲੋਂ, ਮੇਰੇ ਮੈਡਮ ਜੀ ਵੱਲੋਂ ਲਗਾਤਾਰ ਅਸੀਂ ਪਿੰਡਾਂ 'ਚ ਜਾ ਕੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੇ ਖਿਲਾਫ ਅਸੀਂ ਜਿਹੜਾ ਬੋਲ ਰਹੇ ਹਾਂ, ਬੱਚਿਆਂ ਨੂੰ ਗਾਈਡ ਕਰ ਰਹੇ ਹਾਂ ਵੀ ਤੁਸੀਂ ਇਸ ਬਿਮਾਰੀ ਤੋਂ ਬਾਹਰ ਆਓ। ਉਹਦੇ ਵਿੱਚ ਤੁਸੀਂ ਸਾਡਾ ਬਹੁਤ ਸਹਿਯੋਗ ਦਿੱਤਾ। ਇਸ ਤਰ੍ਹਾਂ ਹੀ ਜਿਹੜਾ ਅੱਗੇ ਦੇਣਾ, ਜਿਹੜਾ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਆਪਾਂ ਆਵਾਜ਼ ਉਠਾਉਣੀ, ਜਿਹੜਾ ਨਸ਼ਾ ਕਰਨ ਵਾਲੇ ਉਹਨਾਂ ਨੂੰ ਆਪਾਂ ਹਸਪੀਟਲਾਂ ਦੇ ਵਿੱਚ ਦਾਖਲ ਕਰਾਉਣਾ। ਨਾਲ ਹੀ ਜਿਹੜੀ ਦੂਜੀ ਮੈਂ ਇਹ ਰਿਕੁਐਸਟ ਕਰੂੰਗਾ ਕਿ ਹੁਣ ਜਿੱਦਾਂ ਆਹ ਵਾਢੀਆਂ ਦੇ ਦਿਨ ਆ ਗਏ ਆ, ਸਟਬਲ ਬਰਨਿੰਗ ਦਾ ਜਿਹੜਾ ਬਹੁਤ ਜ਼ਿਆਦਾ ਇਸ਼ੂ ਹੋਣਾ। ਸੋ ਅਸੀਂ ਸਟੇਜ ਦਾ ਫਾਇਦਾ, ਇੰਨੀ ਗੈਦਰਿੰਗ ਦਾ ਫਾਇਦਾ ਲੈਂਦੇ ਹੋਏ ਤੁਹਾਨੂੰ ਇਹ ਰਿਕੁਐਸਟ ਕਰਾਂਗੇ ਕਿ ਜਿਹੜੀ ਤੁਸੀਂ ਆਹ ਪਰਾਲੀ ਹੈ, ਇਹ ਸਾੜਨੀ ਨਹੀਂ, ਇਹਨੂੰ ਤੁਸੀਂ ਯੂਜ਼ ਕਰਨੀ। ਸੋ ਸਾਡੇ ਵੱਲੋਂ ਇਹੀ ਰਿਕੁਐਸਟ ਹੈ। ਸੋ ਮੇਰੇ ਵੱਲੋਂ ਐਮਐਲਏ ਸਾਹਿਬਾਨ ਨੂੰ, ਇਲਾਕੇ ਤੋਂ ਆਏ ਸਾਰੇ ਨਿਵਾਸੀਆਂ ਨੂੰ ਦੁਸਹਿਰੇ ਦੇ ਜਿਹੜਾ ਤਿਉਹਾਰ ਦੀਆਂ ਜਿਹੜੀਆਂ ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪੱਤਰਕਾਰ ਵੀਰ ਪਹੁੰਚੇ ਨੇ, ਸਭ ਦਾ ਧੰਨਵਾਦ। ਹੁਣ ਅਤੇ ਸਾਡੇ ਇਲਾਕੇ ਦੇ ਜੱਜ ਸਾਹਿਬ ਝੋੜਖੇੜੇ ਵਾਲੇ ਦਿਓ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਡੀਸੀ ਮੈਮ, ਐਸਐਸਪੀ ਸਾਹਿਬ, ਮਾਨਯੋਗ ਐਮਐਲਏ ਸਾਹਿਬ ਅਤੇ ਪਤਵੰਤੇ ਸੱਜਣ। ਇਹ ਸਾਡੀ ਲੜਕੀ ਬੱਲੂਆਣਾ ਹਲਕੇ ਦੀ ਸ਼ਾਨ ਹੈ। ਇਸ ਦਾ ਵੀ ਬਹੁਤ ਧੰਨਵਾਦ ਜਿਸ ਨੇ ਵਰਲਡ ਰਿਕਾਰਡ ਕਾਇਮ ਕੀਤਾ ਹੈ। ਇਹੋ ਜਿਹੀਆਂ ਬੇਟੀਆਂ ਸਾਡੇ ਘਰਾਂ ਵਿੱਚ ਜੰਮਣ ਤੇ ਐਂ ਸਾਡਾ ਨਾਮ ਰੋਸ਼ਨ ਕਰਨ ਤੇ ਸਾਨੂੰ ਹੋਰ ਕੀ ਚਾਹੀਦਾ ਹੈ? ਧੀਆਂ ਪੁੱਤਾਂ ਨਾਲੋਂ ਘੱਟ ਨਹੀਂ। ਸੋ ਇਸ ਕਰਕੇ ਧੀਆਂ ਤੋਂ ਵੱਧ ਕੇ ਕੋਈ ਇਨਸਾਨ ਨਹੀਂ। ਜੋ ਧੀਆਂ ਦੁੱਖ ਵੰਡਾਉਂਦੀਆਂ ਨੇ, ਉਹ ਪੁੱਤਰਾਂ ਨਾਲੋਂ ਵੱਧ ਕੇ ਵੰਡਾਉਂਦੀਆਂ ਨੇ। ਧੀਆਂ ਧੀਆਂ ਹੀ ਹੋਇਆ ਕਰਦੀਆਂ ਨੇ। ਸੋ ਇਸ ਕਰਕੇ ਧੀਆਂ ਦਾ ਸਨਮਾਨ ਕਰੋ। ਸੋ ਧੀਆਂ ਹਰ ਇੱਕ ਦੀ ਇੱਕ ਜਾਨ ਹੁੰਦੀਆਂ ਨੇ, ਮਾਪਿਆਂ ਦਾ ਇੱਕ ਸ਼ਾਨ ਹੁੰਦੀਆਂ ਨੇ, ਕਿਉਂਕਿ ਲੋਕ ਕਹਿ ਦਿੰਦੇ ਆ ਪੁਰਾਣੇ ਟਾਈਮਾਂ ਦੇ ਵਿੱਚ ਲਕਸ਼ਮੀ ਨੇ ਅਵਤਾਰ ਲਿੱਤਾ ਹੈ। ਸੋ ਇਸ ਵਿੱਚ ਕੋਈ ਝੂਠ ਨਹੀਂ, ਧੀਆਂ ਲਕਸ਼ਮੀ ਹੀ ਹੋਇਆ ਕਰਦੀਆਂ ਨੇ। ਸੋ ਬਹੁਤ welcome, ਬਹੁਤ ਵਧੀਆ ਕੀਤਾ।
ਰਾਮ ਸਿਆ ਰਾਮ, ਜੈ ਸ਼੍ਰੀ। ਹਾਂ, ਆਵਾਜ਼ ਹੋਣੀ ਚਾਹੀਦੀ, ਸਾਰਿਆਂ ਨੇ ਹੱਥ ਖੜੇ ਕਰਕੇ ਗਾਉਣਾ। ਕੀ ਕਹਿਣਾ? ਰਾਮ ਸਿਆ ਰਾਮ। ਪੂਰਾ ਪੂਰਾ ਗਾਉਣਾ, ਪੂਰੀ ਪੂਰੀ ਲਾਈਨ ਗਾਉਣੀ। ਚਲੋ, ਪਹਿਲਾਂ ਮੈਂ ਗਾਉਣੀ, ਫਿਰ ਤੁਸੀਂ ਗਾਇਓ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਰਾਮ ਸਿਆ ਰਾਮ, ਏ ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਰਾਮ ਸਿਆ ਰਾਮ, ਰਾਮ ਸਿਆ, ਰਾਮ ਸਿਆ ਰਾਮ, ਸਿਆ ਰਾਮ, ਜੈ ਜੈ ਰਾਮ। ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ।
ਸੋ ਸਿਆਪਤੀ ਰਾਮਚੰਦਰ ਭਗਵਾਨ ਦੀ ਜੈ ਆਪਾਂ ਸਭ ਨੇ ਬੋਲਣੀ ਹੈ, ਇਲਾਕੇ 'ਚ ਗੂੰਜ ਜਾਵੇ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ, ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ। ਦੇਖੋ, ਅੱਜ ਮੇਘਨਾਥ ਜੀ ਦਾ ਪੁਤਲਾ, ਕੁੰਭਕਰਨ ਜੀ ਦਾ ਤੇ ਰਾਵਣ ਜੀ ਦਾ ਪੁਤਲਾ ਦਹਨ ਹੋ ਰਿਹਾ ਹੈ, ਕਿਉਂਕਿ ਅੱਜ ਦੁਸਹਿਰੇ ਦਾ ਤਿਉਹਾਰ ਭਾਰਤ ਦੇ ਮਨਾਇਆ ਜਾ ਰਿਹਾ ਹੈ।